ਬੀਤੇ ਦਿਨੀਂ ਸਵਰਗਵਾਸੀ ਰਜਿੰਦਰ ਕੁਮਾਰ ਪੱਪੂ ਅਤੇ ਐਡਵੋਕੇਟ ਅਮਨਦੀਪ ਜੈਂਤੀਪੁਰ ਦੇ ਘਰ ਵਿੱਚ ਤਿੰਨ ਸ਼ੱਕੀ ਨੌਜਵਾਨਾਂ ਵੱਲੋਂ ਧਮਾਕਾ ਕੀਤਾ ਗਿਆ ਸੀ। ਧਮਾਕੇ ਦੀ ਬੇਸ਼ੱਕ ਪੰਜਾਬ ਪੁਲਿਸ ਵੱਡੇ ਪੱਧਰ ਤੇ ਜਾਂਚ ਕਰ ਰਹੀ ਹੈ, ਪਰ ਕੋਈ ਵੀ ਦੋਸ਼ੀ ਅਜੇ ਤੱਕ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਇਆ। ਇਸ ਮੌਕੇ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਵਿਸ਼ੇਸ਼ ਤੌਰ ਤੇ ਜੈਂਤੀਪੁਰ ਪਹੁੰਚੇ ਅਤੇ ਅਮਨਦੀਪ ਜੈਂਤੀਪੁਰ ਦੇ ਪਰਿਵਾਰ ਦਾ ਹਾਲ ਚਾਲ ਜਾਣਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਨਾਕਾਮਯਾਬ ਰਹੀ ਹੈ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਹਾਂ। ਅੱਜ ਤੁਸੀਂ ਮਜੀਠੇ ਹਲਕੇ ਦੇ ਜੈਂਤੀਪੁਰ ਪਿੰਡ, ਜੈਂਤੀਪੁਰ ਉਹ ਕਸਬਾ ਹੈ ਜਿੱਥੇ ਵੱਡੀ ਗਿਣਤੀ 'ਚ ਸਾਡਾ ਹਿੰਦੂ ਭਾਈਚਾਰਾ ਰਹਿੰਦਾ ਵੀ ਹੈ ਤੇ ਕਾਰੋਬਾਰ ਵੀ ਕਰਦਾ। ਜੈਂਤੀਪੁਰ ਤੇ ਬਟਾਲਾ ਇਹ ਦੋ ਸ਼ਹਿਰ ਨੇ ਜਿੱਥੇ ਵੱਡੀ ਗਿਣਤੀ 'ਚ ਸਾਡਾ ਜਿੱਥੇ ਹਿੰਦੂ ਭਾਈਚਾਰਾ ਆਪਦਾ ਕਾਰੋਬਾਰ ਵੀ ਕਰਦਾ, ਰਿਹਾਇਸ਼ ਵੀ ਰੱਖੀ ਹੈ। ਮੈਂ ਇਸ ਗੱਲ ਤੇ ਤਾਂ ਬਾਰ-ਬਾਰ ਸਟ੍ਰੈਸ ਦੇ ਰਿਹਾ ਕਿਉਂਕਿ ਮੈਨੂੰ ਇਸ ਗੱਲ ਦੀ ਬੜੇ ਲੰਮੇ ਸਮੇਂ ਤੋਂ ਇਸ ਗੱਲ ਦਾ ਫਿਕਰ ਸੀ ਕਿ ਇਸ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਬਹੁਤ ਖਤਰਨਾਕ ਬੀ ਬੋਏ ਜਾ ਰਹੇ। ਉਹੀ ਹਾਲਾਤ ਅੱਸੀ ਤੇ ਨੱਬੇ ਦੇ ਪੈਦਾ ਕੀਤੇ ਜਾ ਰਹੇ ਆ, ਜਦੋਂ ਹਿੰਦੂ ਸਿੱਖ ਏਕਤਾ ਨੂੰ ਬਹੁਤ ਵੱਡਾ ਖਤਰਾ ਪੈਦਾ ਵੀ ਹੋਇਆ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਉਹਦੇ 'ਚ ਜਿੱਥੇ ਪੰਜਾਬ ਦਾ ਨੁਕਸਾਨ ਹੋਇਆ, ਦੇਸ਼ ਦਾ ਨੁਕਸਾਨ ਹੋਇਆ, ਆ ਇੰਡੋ ਪਾਕਿਸਤਾਨ ਬਾਰਡਰ ਸਟੇਟ ਤੇ ਅੱਗ ਲਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਉਹੀ ਗੱਲਾਂ ਅੱਜ ਫੇਰ ਦੁਹਰਾਈਆਂ ਜਾ ਰਹੀਆਂ ਨੇ। ਇਹ ਪਹਿਲਾ ਅਟੈਕ ਪਿਛਲੇ ਦਸ ਦਿਨਾਂ 'ਚ ਜਾਂ ਦੋ ਮਹੀਨੇ ਲਾ ਲਓ, ਚਲੋ ਦਸ ਦਿਨ ਮੈਂ ਉਸ ਗੱਲ ਦੀ ਦਰੁਸਤੀ ਕਰਦਾ ਹਾਂ ਕਿ ਇਹ ਗਿਆਰ੍ਹਵਾਂ ਬੰਬ ਅਟੈਕ ਹੋਇਆ, ਜਿੱਥੇ ਪਹਿਲਾਂ ਜਿੰਨੇ ਵੀ ਅਟੈਕ ਨੇ ਉਹ ਪੁਲਿਸ ਸਟੇਸ਼ਨ ਤੇ ਹੋਏ ਆ, ਮਤਲਬ ਸਿੱਧਾ ਚੈਲੰਜ ਹੈ ਸਿਕਿਉਰਿਟੀ ਫੋਰਸਿਸ ਨੂੰ। ਇਹ ਪਹਿਲਾ ਬਲਾਸਟ ਹੋਇਆ ਜਿਹੜਾ ਇੱਕ ਕਿਸੇ ਦੀ ਪਰਸਨਲ ਰਿਹਾਇਸ਼ 'ਚ ਆ ਕੇ, ਇੱਕ ਪਿੰਡ 'ਚ ਵੜ ਕੇ ਔਰ ਉਸ ਘਰ ਨੂੰ ਚੁਣਿਆ ਗਿਆ ਜਿਹੜਾ ਫੇਰ ਮੈਨੂੰ ਕਹਿਣੀ ਨਹੀਂ ਚਾਹੀਦੀ ਗੱਲ, ਕਿਉਂਕਿ ਇਹ ਇੱਕ ਇਤਿਹਾਸ ਨੂੰ ਦੁਹਰਾਉਣ ਵਾਲੀ ਗੱਲ ਹੈ, ਮੈਂ ਤਾਂ ਕਰ ਰਿਹਾ ਕਿਉਂਕਿ ਉੱਨੀ ਸੌ ਇਕਾਨਵੇਂ 'ਚ ਵੀ ਸਾਡੇ ਸਵਰਗਵਾਸੀ ਰਜਿੰਦਰ ਕੁਮਾਰ ਪੱਪੂ ਜੀ ਜੈਂਤੀਪੁਰ ਸਾਹਿਬ ਤੇ ਵੀ ਅਟੈਕ ਹੋਇਆ ਸੀ, ਔਰ ਉਹ ਸਿਰਫ ਇਸ ਲਈ ਉਦੋਂ ਹੋਇਆ ਸੀਗਾ ਕਿਉਂਕਿ ਉਹ ਇੱਕ ਪੰਜਾਬ 'ਚ ਇੱਕ ਮਾਈਨੋਰਿਟੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਨ, ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਸਨ। ਅੱਜ ਵੀ ਜਦੋਂ ਪੈਂਤੀ ਸਾਲ ਬਾਅਦ ਅਟੈਕ ਹੋਇਆ, ਫੇਰ ਉਸ ਮਾਈਨੋਰਿਟੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਔਰ ਕਮਾਲ ਦੀ ਗੱਲ ਹੈ, ਕਿਉਂਕਿ ਮੈਂ ਨਹੀਂ ਇਹ ਮੰਨਦਾ ਕਿ ਕੋਈ ਗੁਰੂ ਦਾ ਸਿੱਖ, ਕਿਉਂਕਿ ਆ ਮੈਂ ਆ ਪੋਸਟ ਪੜ੍ਹੀ ਆ ਜਿਹੜੀ ਇਹਨਾਂ ਨੇ ਇਹ ਸਾਂਝੀ ਕੀਤੀ ਆ, ਮੈਨੂੰ ਲੱਗਦਾ ਆ ਪੋਸਟ ਹੈ ਇਹਨਾਂ ਦੀ। ਅਖੀਰ 'ਚ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ। ਮੈਂ ਉਹ ਪੋਸਟ ਵੀ ਪੜ੍ਹਦਾ। ਬੱਬਰ ਖਾਲਸਾ ਇੰਟਰਨੈਸ਼ਨਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੋ ਜੈਂਤੀਪੁਰ ਵਿੱਚ ਸ਼ਰਾਬ ਦੇ ਠੇਕੇਦਾਰ ਪੱਪੂ ਜੈਂਤੀਪੁਰ ਦੇ ਘਰ ਮੁਲਾਜ਼ਮਾਂ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਸ਼ੀਆ ਲੈਂਦਾ ਹਾਂ। ਇਹ ਪਿੱਛੇ ਕਾਰਨ ਇਹ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਸਾਡੇ ਵੱਲੋਂ ਇਹਨਾਂ ਨੂੰ ਫੋਨ ਕੀਤੇ ਗਏ, ਕਿਹਾ ਗਿਆ ਕਿ ਇਸ ਵਾਰ ਪੰਜਾਬ ਵਿੱਚ ਸ਼ਰਾਬ ਬੰਦੀ ਕੀਤੀ ਜਾਣੀ ਹੈ ਅਤੇ ਸ਼ੁਰੂਆਤ ਮਾਝੇ ਤੋਂ ਕੀਤੀ ਜਾਣੀ ਹੈ। ਸਾਡੇ ਕਹਿਣ ਦੇ ਬਾਵਜੂਦ ਵੀ ਇਸ ਨੇ ਸਾਡੀ ਗੱਲ ਨੂੰ ਹਲਕੇ ਵਿੱਚ ਲਿਆ ਤੇ ਗੱਲ ਨੂੰ ਇਗਨੋਰ ਕਰਦੇ ਹੋਏ ਦੁਬਾਰਾ ਠੇਕੇ ਭਰੇ, ਪਰ ਹੁਣ ਇਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਸਮਝਾਵਾਂਗੇ। ਮੰਗਦੇ ਪੈਸਾ, ਜੇ ਤਾਂ ਪੈਸਾ ਦੇ ਦਿਓ ਤਾਂ ਠੀਕ ਹੈ, ਜੇ ਨਾ ਪੈਸਾ ਦਿਓ, ਫਿਰੌਤੀ ਨਾ ਦਿਓ। ਜੇ ਕੋਈ ਅੱਗਿਓਂ ਆਕੜਦਾ ਤੇ ਫੇਰ ਉਹਨੂੰ ਇਸ ਤਰ੍ਹਾਂ ਡਰਾਉਂਦੇ। ਤੁਸੀਂ ਅੰਦਰ ਵੇਖ ਹੀ ਲਿਆ ਨਾ ਕਿੱਡਾ ਵੱਡਾ ਉਹ ਮੋਟਰਸਾਈਕਲ ਵਾਲਾ ਵੀ। ਜੇ ਅਸੀਂ ਉਹ ਵੀਡੀਓ ਮੈਂ ਸ਼ੇਅਰ ਨਾ ਕਰਦਾ ਤੇ ਗੁਰਪ੍ਰੀਤ ਸਿੰਘ ਭੁੱਲਰ ਵਰਗਾ ਪੁਲਿਸ ਦਾ ਕਮਿਸ਼ਨਰ ਹੁੰਦਾ, ਉਹਨੇ ਤਾਂ ਕਹੀ ਦੇਣਾ ਸੀ ਟਾਇਰ ਪਾਟਿਆ। ਔਰ ਤੁਸੀਂ ਵੀ, ਤੁਹਾਡੀ ਵੀ ਮਜਬੂਰੀ ਬਣ ਜਾਂਦੀ ਜਦੋਂ ਪੁਲਿਸ ਕਹਿ ਰਹੀ ਹੈ ਕਿ ਟਾਇਰ ਪਾਟਿਆ, ਤੁਸੀਂ ਕਿਵੇਂ ਕਹਿ ਦੋਗੇ ਬੰਬ ਚੱਲਿਆ। ਮਗਰ ਚਸ਼ਮਦੀਦ ਉਹ ਜਿਹੜੀ ਗਵਾਹੀ ਕਹਿ ਲਓ, ਜਿਹੜੀ ਵੀਡੀਓ ਮੈਂ ਸ਼ੇਅਰ ਕੀਤੀ, ਤੁਸੀਂ ਸਾਰਿਆਂ ਨੇ ਵੇਖੀ ਕਿ ਉਹ ਮੋਟਰਸਾਈਕਲ ਵਾਲੇ ਕਿਵੇਂ ਆਏ ਔਰ ਕਿੱਡੀ ਦਲੇਰੀ 'ਚ ਪਿੰਡ 'ਚ ਭਾਈਚਾਰਾ ਹੁੰਦਾ ਇੱਕ ਆਇਆ। ਇਹ ਪਿੰਡ ਜੈਂਤੀਪੁਰ ਸਾਹਿਬ ਇੱਕ ਤਰਫਾ ਜਿੱਤਦੇ ਰਹੇ ਆ, ਅਸੀਂ ਚੇਅਰਮੈਨ ਬਣਾਇਆ ਸੀ ਉਹਨਾਂ ਨੂੰ। ਉਹਦਾ ਵੱਡਾ ਕਾਰਨ ਇਹ ਸੀ ਕਿਉਂਕਿ ਇੱਕ ਤਾਂ ਹਿੰਦੂ ਸਿੱਖ ਏਕਤਾ ਦਾ ਮੈਂ ਮੈਸੇਜ ਦੇਣਾ ਚਾਹੁੰਦਾ, ਮੈਂ ਉਸ ਵੇਲੇ ਭੋਗ ਤੇ ਵੀ ਬੋਲ ਕੇ ਗਿਆ ਇਹੀ ਗੱਲ। ਦੂਜਾ ਕਾਰਨ ਇਹ ਸੀ ਕਿ ਇਹ ਪਿੰਡ ਉਹਨਾਂ ਦੇ ਨਾਲ ਹੈ। ਉਸ ਪਿੰਡ 'ਚ ਵੜ ਕੇ ਜਿੱਥੇ ਸਾਰੇ ਉਹਨਾਂ ਨਾਲ ਸਹਿਮਤ ਨੇ, ਤੁਸੀਂ ਅੰਦਰ ਵੇਖ ਹੀ ਲਿਆ ਕਿ ਕਿੱਡਾ ਸੀਮੈਂਟ ਦਾ, ਮੈਨੂੰ ਲੱਗਦਾ ਘੱਟੋ ਘੱਟ ਬਾਰਾਂ ਪੰਦਰਾਂ ਇੰਚੀ ਸੀਮੈਂਟ ਪਿਆ, ਇੰਨਾ ਕੁ ਸੀਮੈਂਟ ਪਿਆ ਹੋਣਾ ਜਿਹਦੇ ਵਿੱਚ ਵੀ ਇੱਥੋਂ ਮਾਰਿਆ ਕਿਸੇ ਨੇ ਤੇ ਜਾ ਕੇ ਉੱਥੇ ਡਿੱਗਿਆ ਤਾਂ ਤਾਂ ਵੀ ਐਡਾ ਵੱਡਾ ਮੋਰਾ ਉੱਥੇ ਕਰਤਾ। ਇੰਨੀ ਬਲਾਸਟ ਦਾ ਅਸਰ ਸੀ। ਜੈਂਤੀਪੁਰ ਅੱਡਾ ਇੱਥੋਂ ਡੇਢ ਕਿਲੋਮੀਟਰ ਤੇ, ਉੱਥੇ ਤੱਕ ਲੋਕਾਂ ਨੇ ਆਵਾਜ਼ ਸੁਣੀ। ਔਰ ਮੈਂ ਇਹ ਸਮਝਦਾ ਕਿ ਭਗਵੰਤ ਮਾਨ ਜੀ ਇਹ ਜੇ ਸੀਰੀਅਸ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਐਡਰੈਸ ਕਰਨ 'ਚ ਫੇਲ ਹੋ ਰਹੇ ਆ। ਸਭ ਤੋਂ ਵੱਡਾ ਫੇਲੀਅਰ ਸਰਕਾਰ ਦਾ, ਜੈਂਤੀਪੁਰ ਪਰਿਵਾਰ ਨੇ ਆ ਦਸ ਐਫ ਆਈ ਆਰ, ਮੈਂ ਬਾਈ ਨੇਮ ਤੁਹਾਨੂੰ ਹੁਣੇ ਸਪਲਾਈ ਕਰਨ ਲੱਗਿਆ, ਕੋਰਟ 'ਚ ਗਵਾਹੀ, ਜਿਹੜੇ ਲੋਕ I S I ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਉਹਨਾਂ ਦੇ ਖਿਲਾਫ ਲੜਾਈ ਲੜਨ ਵਾਸਤੇ ਪੱਪੂ ਜੈਂਤੀਪੁਰ ਸਾਹਿਬ ਆਪ ਦੇ ਜਿਉਂਦੇ ਜੀ ਇਹ ਲੜਾਈ ਵਿੱਢੀ ਸੀ। ਉਹਨਾਂ ਦਿਨਾਂ 'ਚ ਵੀ ਅੱਸੀ ਤੇ ਨੱਬੇ ਦੇ ਦਹਾਕੇ 'ਚ ਉਹ ਪਰਿਵਾਰ ਹੈ ਜਿਹਨੇ ਪਿੰਡ ਨਹੀਂ ਛੱਡਿਆ ਸੀ ਆਪਦਾ, ਇਹ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਸੀ। ਅੱਜ ਮੈਂ ਤਾਂ ਹੀ ਚੱਲ ਕੇ ਆਇਆ ਕਿ ਜੇ ਅੱਜ ਇਹਨਾਂ ਤੇ ਬੰਮ ਅਟੈਕ ਹੋਇਆ ਤੇ ਮੈਂ ਜੇ ਨਹੀਂ ਖੜੂੰਗਾ ਤੇ ਮੈਂ ਫਿਰ ਜੋ ਸਾਡੀ ਅਸੀਂ ਗੁਰੂ ਦੇ ਚਰਨਾਂ 'ਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ, ਅਸੀਂ ਉਸ ਅਰਦਾਸ ਤੋਂ ਵੀ ਮੁਨਕਰ ਹੋ ਰਹੇ ਹਾਂ। ਔਰ ਮੇਰੇ ਵੀਰੋ, ਮੈਂ ਪੰਜਾਬ ਪੁਲਿਸ ਨੂੰ ਔਰ ਖਾਸ ਤੌਰ ਤੇ ਭਗਵੰਤ ਮਾਨ ਨੂੰ ਤੇ ਉਹਨਾਂ ਦੇ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਸੌ ਇਕਾਨਵੇਂ 'ਚ ਸਭ ਤੋਂ ਪਹਿਲਾਂ ਇੱਕ ਸੌ ਚੌਦਾਂ ਨੰਬਰ ਐਫ ਆਈ ਆਰ ਜਦੋਂ ਇਹਨਾਂ ਦੇ ਬਜ਼ੁਰਗਾਂ ਤੇ ਅਟੈਕ ਹੋਇਆ ਸੀ ਪੱਪੂ ਜੀ ਤੇ, ਉੱਥੋਂ ਦੀ ਦਰਜ ਹੈ। ਉਸ ਤੋਂ ਬਾਅਦ ਜੁਲਾਈ ਦੋ ਹਜ਼ਾਰ ਇੱਕੀ ਐਫ ਆਈ ਆਰ ਨੰਬਰ ਇਕਾਹਠ ਤੀਹ ਸੱਤ ਇੱਕੀ ਫਤਿਹਗੜ੍ਹ ਚੂੜੀਆਂ ਬਟਾਲਾ ਜੱਗੂ ਭਗਵਾਨਪੁਰੀਏ ਦੇ ਖਿਲਾਫ ਇਹਨਾਂ ਨੇ ਦਰਜ ਕਰਾਈ, ਜਦੋਂ ਇਹਨਾਂ ਦੇ ਸਾਥੀ ਨੂੰ ਸਤਨਾਮ ਸਿੰਘ ਨੂੰ ਮਾਰਤਾ ਗਿਆ ਸੀ ਕਿਉਂਕਿ ਇਹ ਫਿਰੌਤੀ ਨਹੀਂ ਭਰਦੇ ਸੀ। ਸਪਟੈਂਬਰ ਦੋ ਹਜ਼ਾਰ ਇੱਕੀ F I R number ਇੱਕ ਸੌ ਉਨੱਤਰ ਪੰਜ ਨੌ ਦੋ ਹਜ਼ਾਰ ਇੱਕੀ ਪੁਲਿਸ ਸਟੇਸ਼ਨ ਬਟਾਲਾ, ਇਹ ਇਹਨਾਂ ਨੇ ਅਮਨਦੀਪ ਨੇ, ਐਡਵੋਕੇਟ ਸਾਹਿਬ ਨੇ, ਜੋ ਵਕੀਲ ਸਾਹਿਬ ਵੀ ਨੇ, ਹੈਰੀ ਚੱਠੇ ਤੇ ਜੱਗੂ ਭਗਵਾਨਪੁਰੀਏ ਦੇ ਖਿਲਾਫ ਦਰਜ ਕਰਾਈ। ਫਿਰ ਇਹਨਾਂ ਨੇ ਨਵੰਬਰ ਦੋ ਹਜ਼ਾਰ ਇੱਕੀ ਚ F I R number ਦੋ ਦੋ ਅੱਠ, ਤੇਰਾਂ ਗਿਆਰਾਂ ਇੱਕੀ, ਸਿਵਲ ਲਾਈਨਸ ਬਟਾਲਾ, ਤਿੰਨ ਸੌ ਸੱਤ, ਪੰਜ ਸੌ ਛੇ ਆਰਮਸ ਐਕਟ, ਇਹ ਇਹਨਾਂ ਦਾ ਕਿੱਥੇ ਆ ਗੁਰਪ੍ਰੀਤ ਉੱਪਲ, ਇੱਧਰ ਆ ਜਾ, ਇਹਨੇ ਦਰਜ ਕਰਾਈ।
ਗੋਪੀ ਕਿੱਦਾਂ ਇੱਥੇ ਅਟੈਕ ਕੀਤਾ?
ਇਹ ਤੇ ਅਟੈਕ ਕੀਤਾ ਸੀ ਹੈਰੀ ਚੱਠੇ ਤੇ ਜੱਗੂ ਭਗਵਾਨਪੁਰੀ ਨੇ। ਮਸਲਾ ਕੀ? ਪੈਸੇ ਦਿਓ, ਫਿਰੌਤੀ ਦਿਓ, ਰੰਗਦਾਰੀ ਦਿਓ। ਫਿਰ ਇੱਕੀ ਚ ਸੀ ਡਬਲਯੂ ਪੀ ਇਹਨਾਂ ਨੇ ਹਾਈ ਕੋਰਟ ਆਪ ਦੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਹਾਈ ਕੋਰਟ 'ਚ ਇੱਕ ਐਪਲੀਕੇਸ਼ਨ ਪਾਈ, ਜਦੋਂ ਹਾਈ ਕੋਰਟ ਨੇ ਸਰਕਾਰ ਨੂੰ ਆਰਡਰ ਕੀਤੇ ਕਿ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਯਕੀਨੀ ਬਣਾਓ। ਕੇਜਰੀਵਾਲ ਦਾ ਫਿਕਰ ਤਾਂ ਕਰਦੇ ਕਿ ਉੱਥੇ ਪੰਜਾਬ ਪੁਲਿਸ ਦੇਣੀ ਆ। ਭਾਈ, ਜਿਹੜਾ ਤੁਹਾਡੇ ਤੇ ਮਾਲੀਆ ਭਰਦਾ, ਤੁਹਾਨੂੰ ਟੈਕਸ ਭਰਦਾ, ਤੁਹਾਡੇ ਦਿੱਤੀ ਹੋਈ ਆਕਸ਼ਨਿੰਗ 'ਚ ਹਿੱਸਾ ਲੈਂਦਾ, ਉਹਦੀ ਸੇਫਟੀ ਐਂਡ ਸਿਕਿਉਰਿਟੀ ਕਿਹਨੇ ਦੇਣੀ ਆ? ਉਹ ਤੋਂ ਪੈਸੇ ਵੀ ਲੈ ਜਾਂਦੇ ਤੇ ਉਹਨੂੰ ਸੇਫਟੀ ਐਂਡ ਸਿਕਿਉਰਿਟੀ ਵੀ ਨਹੀਂ ਦੇ ਰਹੇ। ਕੁਛ ਨਹੀਂ ਕੀਤਾ ਪੁਲਿਸ ਨੇ। ਫਿਰ ਸਪਟੈਂਬਰ ਦੋ ਹਜ਼ਾਰ ਤੇਈ 'ਚ ਐਫ ਆਈ ਆਰ ਨੰਬਰ ਡੇਢ ਸੌ ਪੁਲਿਸ ਸਟੇਸ਼ਨ ਬਟਾਲਾ 'ਚ ਉਦੋਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਜਦੋਂ ਇਹਨਾਂ ਦੇ ਪੈਟਰੋਲ ਬੰਬ ਤੋਂ, ਤੁਹਾਨੂੰ ਯਾਦ ਹੋਣਾ ਜਦੋਂ ਸ਼ਰਾਬ ਦੇ ਠੇਕਿਆਂ 'ਚ ਪੈਟਰੋਲ ਬੰਬ ਦਾ ਅਟੈਕ ਕੀਤਾ ਗਿਆ ਸੀ, ਉਦੋਂ ਸਿਕਿਉਰਿਟੀ ਦਿੱਤੀ ਗਈ। ਮਗਰ ਮੈਂ ਪੁੱਛਣਾ ਚਾਹੁੰਦਾ, ਕੱਲ ਸਿਕਿਉਰਿਟੀ ਸੀ ਕਿੱਥੇ ਭਾਈ? ਜੇ ਇਸ ਬੰਦੇ ਨੇ ਦਸ ਐਫ ਆਈ ਆਰ, ਜਿਨ੍ਹਾਂ ਨੂੰ ਤੁਸੀਂ ਆਪ ਕਹਿੰਦੇ ਹੋ ਕਿ I S I ਏਜੰਟਾਂ ਨਾਲ ਮਿਲੇ ਆ, ਆ ਰਿੰਦਾ, ਹੈਪੀ ਪਛੀਆ, ਜੱਗੂ ਭਗਵਾਨਪੁਰੀਆ, ਇੱਕ ਹੋਰ ਕਿਹੜਾ ਸੀ ਇਹਦੇ 'ਚ?
ਪਿੰਦੀ।
ਇੱਕ ਤਾਂ ਨੌ ਵੀ ਇਹਨਾਂ ਦੇ ਪੁੱਠੇ ਸਿੱਧੇ ਜਿਹੇ ਨੇ, ਬੰਦਿਆਂ ਵਾਲੇ ਤਾਂ ਹੈ ਹੀ ਨਹੀਂ। ਆ ਕਿਹੜਾ ਪਿੰਦਾ?
ਪਿੰਦੀ, ਪਿੰਦੀ।
ਪਿੰਦੀ, ਪਿੰਦੀ। ਆ ਐਫ ਆਈ ਆਰ ਨੰਬਰ ਸਾਰੀਆਂ ਹੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਜਿਹੜਾ ਬੰਦਾ ਡਟ ਕੇ ਐਂਟੀ ਨੈਸ਼ਨਲ ਐਲੀਮੈਂਟਸ ਨਾਲ ਲੜ ਰਿਹਾ, ਉਹਦੀ ਜਾਨ ਮਾਲ ਦੀ ਸੁਰੱਖਿਆ ਕਿਹਨੇ ਦੇਣੀ ਹੈ? ਜਿਹੜਾ ਕਰ ਰਿਹਾ ਪੰਜਾਬ ਦੇ ਜੋ ਆਕਸ਼ਨਿੰਗ ਹੁੰਦੀ ਹੈ, ਤੁਸੀਂ ਆਕਸ਼ਨਿੰਗ ਕਰਦੇ ਹੋ, ਉਹਦੇ 'ਚ ਹਿੱਸਾ ਲੈ ਰਿਹਾ, ਉਹਦੀ ਸੇਫਟੀ ਐਂਡ ਸਿਕਿਉਰਿਟੀ ਜਿਹੜਾ ਤੁਹਾਡਾ ਟੈਕਸ ਪੇਅਰ ਹੈ ਕਿਹਨੇ ਕਰਨੀ? Arvind Kejriwal is not tax payer, ਉਹਦੀ ਜਾਨ ਦਾ ਤਾਂ ਇੰਨਾ ਫਿਕਰ ਹੈ, ਤੇ ਜਿਹੜਾ ਟੈਕਸ ਪੇਅਰ ਉਹਦੀ ਜਾਨ ਦਾ ਕਿਹਨੇ ਫਿਕਰ ਕਰਨਾ? ਔਰ ਇਸੇ ਤਰੀਕੇ ਨਾਲ ਹਾਂ ਆਹ ਡਰਾਮਾ ਰਚ ਦੇਣਾ ਕਿ ਜੀ ਸਕੂਲ ਅੱਗੇ ਨਹੀਂ, ਕਾਲਜ ਅੱਗੇ ਨਹੀਂ, ਇਹ ਤਾਂ ਪਹਿਲਾਂ ਹੀ ਪਾਲਿਸੀ 'ਚ ਜੇ ਕੋਈ ਇਹ ਜਿਹਾ ਠੇਕਾ ਖੋਲ੍ਹ ਰਿਹਾ ਬੰਦ ਕਰੋ, ਮੈਂ ਤਾਂ ਆਪ ਕਹਿੰਦਾ। ਮਗਰ ਜਿਹੜੇ ਬੰਦੇ ਕਹਿ ਰਹੇ ਪੌਣੀ ਪੌਣੀ ਬੋਤਲ ਆਪ ਸ਼ਰਾਬ ਪੀਣ ਵਾਲੇ ਸਾਰੇ ਰੋਡੇ। ਜੇ ਗੁਰੂ ਦਾ ਬਣਨਾ ਨਾ ਤਾਂ ਗੁਰੂ ਸਾਹਿਬ ਡਜ਼ਨਟ ਪ੍ਰੀਚ ਵਾਇਲੈਂਸ। ਗੁਰੂ ਸਾਹਿਬ ਵਾਲੇ ਬਣਨਾ ਤੇ ਪਹਿਲਾਂ ਉਸ ਬਣੋ ਤੇ ਫੇਰ ਪ੍ਰੀਚ ਕਰੋ। ਕੇਵਲ ਕੇਵਲ ਸ਼ਰਾਬਬੰਦੀ ਇਸ ਲਈ ਕਰਦੇ ਗੱਲ ਕਰਦੇ ਆ, ਸਭ ਤੋਂ ਵੱਡੇ ਮਾਫੀਆ ਫਿਰ ਇਹ ਆਪ ਬਣਨਗੇ।